ਹਟ ਜਾ, ਪੰਗੇ ਲੈਂਦਾ ਗਾ ਕਦੇ ਕਾਸੇ ਨੂੰ, ਕਦੇ ਕਾਸੇ ਨੂੰ। ਠੀਕ ਤਾਂ ਤੁਰਿਆ ਹੀ ਨਹੀਂ ਜਾਂਦਾ ਹੈਗਾ। ਮਾਰੂ ਲੈ ਮਾਰਦਾ ਮੇਰੇ, ਦੇਖ। ਆ ਦੇਖ ਕੀ ਕਰੀ ਜਾਂਦੀ ਹੈਗੀ। ਕੀ ਕਰੀ ਜਾਂਦੀ ਐ ਨੀ ਰਮਨਦੀਪ?
ਮੈਂ ਤਾਂ ਫੋਨ ਦੇਖੀ ਜਾਂਦੀ ਸੀ।
ਫੋਨ ਦੇਖੀ ਜਾਂਦੀ ਐ ਬੈਠੀ, ਦੇਖੀ ਕਦੋਂ ਦੀ ਲੈ। ਤੇ ਕੰਮ ਨਹੀਂ ਕਰੇ ਹੈਗੇ, ਹੈਂ?
ਨਾ, ਕਰੀ ਜਾਂਦੀ ਆ ਕੰਮ ਵੀ।
ਦੇਖੀ ਤਾਂ ਫੋਨ ਜਾਂਦੀ ਆ।
ਨਾ, ਫੋਨ ਮੈਂ ਹੁਣੀ ਚੱਕਿਆ ਸੀਗਾ।
ਹੁਣੀ ਕਿੱਥੇ ਚੱਕਿਆ? ਮੈਨੂੰ ਘੰਟਾ ਹੋ ਗਿਆ ਗਈ ਨੂੰ ਇਹਨਾਂ ਦੇ ਘਰੇ।
ਕੰਮ ਵੀ ਨਾਲ ਨਾਲ ਕਰੀ ਜਾਣੀ ਆ, ਫੋਨ ਆ ਗਿਆ
ਕੰਮ ਤਾਂ ਸਾਰੇ ਪਏ ਨੇ, ਉਹ ਭਾਂਡੇ ਪਏ ਨੇ, ਦੇਖ, ਉਹ ਪਏ ਨੇਗੇ ਭਾਂਡੇ। ਆਹ ਪਏ ਨੇ ਚਾਹ ਵਾਲੇ ਭਾਂਡੇ ਉਵੇਂ ਹੀ।
ਉਹ ਫਿਰ ਵਿੱਚ ਹੀ ਫੋਨ ਆ ਗਿਆ ਸੀ।
ਤੇ ਕੰਮ ਤਾਂ ਸਾਰੇ ਪਏ ਨੇ, ਝਾੜੂ ਲਾਉਣ ਵਾਲਾ ਪਿਆ, ਕਿਹੜਾ ਕੰਮ ਕਰਿਆ ਗਾ? ਤੇ ਫੋਨ ਦੇਖੀ ਜਾਂਦੀ ਆ ਸਾਰਾ ਦਿਨ ਬੈਠੀ ਫੋਨ ਤੇ। ਮਾੜਾ ਜਿਹਾ ਨੀ ਮੈਨੂੰ ਤਾਂ ਘਰੋਂ ਨਿਕਲਣ ਦਿੰਦੀ ਹੈਗੀ, ਉਹਦੀ ਫੋਨ ਚੱਕ ਲੈਂਦੀ ਹੈਗੀ। ਉਹਦੀ ਫੋਨ ਤੇ ਲੱਗ ਜਾਂਦੀ ਹੈਗੀ। ਤੇ ਉਹਨੂੰ ਰੋਟੀ ਨੂੰ ਕਵੇਲਾ ਹੋ ਜਾਊਗਾ ਤੇ ਤੂੰ ਐਂ ਦੇਖ ਤੂੰ। ਮੈਂ ਘੰਟਾ ਲਾ ਆਈ ਉਹਨਾਂ ਦੇ ਘਰੇ, ਜਾ ਚਾਹ ਲਿਆ ਕੇ ਦੇ ਘੁੱਟ ਮੈਨੂੰ ਤਾਂ ਕਰਕੇ। ਲਿਆ ਦੇ ਚਾਹ।
ਆ ਲਓ ਵੀ ਚਾਹ।
ਪਈ ਤੀ ਕਿ ਬਣਾ ਕੇ ਲਿਆਂਦੀ ਹੈਗੀ?
ਨਾ, ਬਣਾ ਕੇ ਲਿਆਂਦੀ ਆ।
ਚਲ, ਚਾਹ ਬਣਾ ਕੇ ਲਿਆਤੀ ਤੇ ਹੁਣ ਨਾਲ ਨੂੰ ਤਾਂ ਲਿਆ ਦੇ ਕੁਛ। ਉਹ ਦੇ ਕੇ ਗਏ ਨੇ ਜਿਹੜਾ ਸੰਧਾਰਾ ਤੇਰਾ, ਬਿਸਕੁਟ ਲਿਆ ਦੇ ਕੁਛ। ਕੱਲੀ ਚਾਹ ਮਾਰੀ ਮੱਥੇ ਲਿਆ ਕੇ ਲੈ। ਆਪਦੇ ਆਪ ਨਹੀਂ ਆਉਣ ਦਾ ਵੀ ਹੁਣ ਪਿਆ ਸਮਾਨ ਆ ਖਰਾਬ ਹੋਊਗਾ ਤੇ ਤੂੰ ਪਾ ਕੇ ਲਿਆ ਦੇ ਮੈਨੂੰ ਭੋਰਾ। ਪਤਾ ਨਹੀਂ ਕੀ ਉਹਨੂੰ ਦਾਜ ਚ ਤੋਰੂਗੀ।
ਲੈ ਮੈਂ ਤਾਂ ਥੋੜੇ ਜਿਹੇ ਲੈ ਜਾਂਦੀ ਆ ਪਾ ਕੇ, ਕੱਲੀ ਮੰਮੀ ਹੈਗੀ। ਹਾਂ ਬਸ ਬਹੁਤ ਹੈ ਇੰਨੇ। ਦੋ ਕੁ ਮੱਠੀਆਂ ਲੈ ਲੈਂਦੀ ਆ। ਚੱਲ ਆ ਦੇ ਆਉਂਦੀ। ਆ ਲੈ ਮੰਮੀ।
ਬੂ ਨੀ ਮੈਂ ਮਰ ਜਾਂ, ਦੇਖੀ ਲੈ, ਦੇਖ ਲੋ, ਦੋ ਬਿਸਕੁਟ ਇੱਕ ਮੱਠੀ ਲੈ। ਇੰਨਾ ਕੁ ਸਮਾਨ ਦੇ ਕੇ ਗਏ ਨੇ?
ਨਾ ਮੰਮੀ, ਫਿਰ ਮੈਂ ਕਿਹਾ ਤੂੰ ਕੱਲੀ ਤਾਂ ਹੈਗੀ ਹੈਗੀ।
ਕੱਲੀ ਆ, ਫਿਰ ਚੱਜ ਨਾਲ ਤਾਂ ਪਾ ਦੇ ਕੋਈ, ਉਹ ਰੱਖ ਕੇ ਕੀ ਕਰਨੇ ਨੇਗੇ?
ਲੈ ਮੈਂ ਐ ਥੋੜੀ ਖਾਵਾਂਗੇ, ਹੌਲੀ ਹੌਲੀ ਖਾਵਾਂਗੇ ਹੁਣ।
ਹੌਲੀ ਹੌਲੀ ਨੂੰ ਕੀ ਕਹਾ, ਉਹ ਮਹੀਨਾ ਰੱਖਣੇ ਨੇਗੇ?
ਹੋਰ ਹੁਣ?
ਦੋ ਚਾਰ ਦਿਨਾਂ ਚ ਖਾਧੇ ਜਾਣਗੇ, ਦੱਸ ਕੀ ਕਰਨੇ ਤੇ। ਬੂ ਮੈਂ ਮਰ ਜਾਂ, ਕਿੰਨੇ ਕੁ ਪਾ ਕੇ ਲਿਆ ਕੇ ਦਿੱਤੀ ਆ, ਦੱਸ ਲੈ। ਓਹੋ, ਜਾ ਵੇ ਕਮਲਦੀਪ, ਉਰੇ ਆ, ਮੇਰੀ ਸੁਣ ਗੱਲ। ਜਾ ਦੇਖ ਕੇ ਜਾ, ਤੂੰ ਪਾ ਕੇ ਲਿਆ ਪੀਪੇ ਚੋਂ, ਲਿਆ ਕੇ ਦੇ, ਕਿੱਥੇ ਪਾਏ ਪਏ ਨੇਗੇ ਇਹਦੇ। ਮੈਂ ਤਾਂ ਐ ਵੀ ਨੀ ਦੇਖਿਆ ਵੀ ਇਹਨੇ ਕਿੱਥੇ ਪਾ ਕੇ ਧਰੇ ਨੇਗੇ, ਕਾਹਦੇ ਚ ਪਾ ਕੇ ਧਰੇ ਨੇ, ਦੇਖ ਲੈ ਲਿਆ ਕੇ ਦਿੱਤੇ ਗੇ। ਜਾਂ ਹੋਰ ਲਿਆ ਦੇ ਚੱਜ ਨਾਲ ਜੇ ਲਿਆ ਕੇ ਦੇਣੇ ਨੇ ਤਾਂ। ਬੇ ਕਮਲਦੀਪ ਆ ਜਾ, ਤੂੰ ਲਿਆ ਕੇ ਦੇ, ਇਹ ਨੀ ਲਿਆ ਕੇ ਦਿੰਦੀ ਹੈਗੀ। ਬੇ ਕਮਲਦੀਪ, ਬੇ ਉਰੇ ਆ, ਬੇ ਉਰੇ ਆ।
ਉਹ ਹਾਂ, ਕੀ ਆ ਮਾਂ, ਤੜਕੀ ਤੁਸੀਂ ਤਾਂ ਕਲੇਸ਼ ਜਾ ਪਾ ਕੇ ਬਹਿ ਜਾਂਦੀ ਹੋ ਰੋਜ਼।
ਕਲੇਸ਼ ਕੀ, ਦੇਖੀ ਦੇਖ ਤੇ ਮੈਨੂੰ ਖਾਣ ਨੂੰ ਚਾਹ ਨਾਲ ਬਿਸਕੁਟ ਲਿਆ ਕੇ ਦਿੱਤੇ।
ਇਹ ਕਾਹਦੇ ਲਿਆ ਕੇ ਦਿੱਤੇ ਉਹਨੇ?
ਤੇ ਦੇਖ ਲੈ, ਮੈਂ ਆਖਿਆ ਮੈਨੂੰ ਚਾਹ ਲਿਆ ਦੇ ਘੁੱਟ ਲਿਆ ਕੇ, ਮੈਂ ਕਿਹਾ ਤੇ ਚਾਹ ਲਿਆਤੀ ਕਰਕੇ ਤੇ ਬਿਸਕੁਟ ਲਿਆ ਦੇ, ਮੈਂ ਕਿਹਾ ਜਿਹੜੇ ਲਿਆ ਕੇ ਦੇ ਕੇ ਗਏ ਨੇਗੇ ਬਿਸਕੁਟ ਲਿਆ ਦੇ। ਦੇਖ ਲੈ ਇੰਨੇ ਕੁ ਲਿਆ ਕੇ ਦਿੱਤੇ ਨੇ, ਦੋ ਬਿਸਕੁਟ ਇੱਕ ਮੱਠੀ।
ਉਹਨੂੰ ਕਹਿ ਦਿੰਦੀ ਤੂੰ ਹੋਰ ਲਿਆ ਦਿੰਦੀ।
ਤੇ ਚੱਜ ਨਾਲ ਤਾਂ ਲਿਆ ਦੇ, ਦੱਸ ਤੂੰ ਵੀ ਚੱਲ ਤੂੰ ਕਿਹਾ ਤੀ, ਕਹਿੰਦੀ ਦੁਬਾਰੇ ਕਹਿੰਦੀ ਥੋੜੇ ਥੋੜੇ ਖਾਣੇ ਨੇ ਕਿ।
ਨਾ ਤੂੰ ਦੁਬਾਰੇ ਕਹਿੰਦੀ ਵੀ ਹੋਰ ਪਾ ਕੇ ਲਿਆ ਦੇ। ਲਿਆ ਦੇਣਾ ਨਹੀਂ ਪਾ ਕੇ ਤੂੰ। ਦੱਸ ਇਹ ਚਾਰ ਬਿਸਕੁਟ ਖਾਊਗੀ ਹੁਣ ਮੰਮੀ? ਆ ਦੋ ਹੀ ਨੇ ਤਾਂ, ਚਾਰ ਵੀ ਨਹੀਂ ਹੈਗੇ।
ਦੋ ਹੀ ਨੇ ਲੈ।
ਇੱਕ ਆ ਪਤਾ ਨਹੀਂ ਕੀ ਹੈ, ਗੁਲਗੁਲਾ ਜਾਂ ਮੱਠੀ ਜੀ ਲਿਆ ਕੇ ਦੇਤੀ ਲੈ।
ਕਹਿੰਦੀ ਲੈ, ਕਹਿੰਦੀ ਇਹ ਹੁਣੀ ਤਾਂ ਨਹੀਂ ਮਕਾਉਣੇ ਹੈਗੇ, ਕਹਿੰਦੀ ਲੈ।
ਨਾ ਮਕਾਉਣੇ ਫਿਰ ਇਹ ਤਾਂ ਖਰਾਬ ਹੋ ਜਾਣਗੇ, ਕਿੰਨਾ ਚਿਰ ਕੱਢਣਗੇ ਇਹ?
ਮਹੀਨਾ ਰੱਖਣੇ ਨੇ ਇਹ, ਖਾਣ ਵਾਸਤੇ ਹੀ ਦੇ ਕੇ ਗਏ ਨੇ, ਆਪਾਂ ਖਾਣੇ ਆਗੇ।
ਚੱਲ ਮੈਂ ਲਿਆਉਣਾ, ਚੱਲ ਦੇਖਦਾ ਮੜ ਜਾ, ਮੈਂ ਲਿਆਉਣਾ ਪਾ ਕੇ।
ਜਾਂ ਤੂੰ ਲਿਆ ਕੇ ਦੇ ਮੈਨੂੰ ਤਾਂ ਪੁੱਤ ਬਣ ਕੇ।
ਆ ਦੇਖੀ ਮੰਮੀ ਨੂੰ ਬਿਸਕੁਟ ਕਿੰਨੇ ਪਾ ਕੇ ਦਿੱਤੇ ਤੂੰ। ਥੋੜੇ ਜਿਹੇ ਪਾ ਦੇ, ਦੱਸ ਕੀ ਹੁੰਦਾ ਇਹਨਾਂ ਨੂੰ। ਲੈ ਮੈਨੂੰ ਦੱਸ ਕਿੱਥੇ ਪਿਆ ਯਾਰ, ਮੈਂ ਪਾ ਕੇ ਦੇਵਾਂ।
ਹਾਂ ਫਿਰ।
ਓਹੋ, ਨਹੀਂ ਮਾਂ, ਉਰੇ ਆ ਭੱਜ ਕੇ, ਤੈਨੂੰ ਚੀਜ਼ ਦਿਖਾਵਾਂ ਇੱਕ।
ਹੋ ਹਾਂ।
ਉਰੇ ਆ ਭੱਜ ਕੇ, ਤੈਨੂੰ ਦਿਖਾਵਾਂ ਇਹ।
ਆਉਣੀ ਆ। ਕੀ ਹੈਗਾ? ਦੇਖਾਂ ਕੀ ਹੈਗਾ।
ਉਹ ਤੂੰ ਦੇਖਦਾ ਸੀ, ਇਹ ਤਾਂ ਜਿੰਦਾ ਲਾਈ ਬੈਠੀ ਐ ਇਹਨੂੰ ਪੀਪੇ ਨੂੰ।
ਬੂ ਮੈਂ ਮਰ ਜਾ, ਬਿਸਕੁਟ ਪਾ ਕੇ ਕੱਢ ਕੇ ਨਹੀਂ ਦਿੰਦੀ ਤਾਂ ਹੀ ਤਾਂ ਲੈ ਦੇਖ ਲਾ। ਬੂ ਜਿੰਦਾ।
ਹੋਰ ਇਹ ਤਾਂ ਜਿੰਦਾ ਲਾ ਕੇ ਬਈ ਵੀ ਦੱਸ ਇਹ ਖਾਣੇ ਆ ਵੀ ਇਹ ਕਿਹੜਾ ਕੋਈ ਹੋਣਗੇ ਵੀ ਸੋਨੇ ਦੀਆਂ ਨੇ ਮੋਹਰਾਂ ਨੇ ਇਹ ਚ ਵੀ ਦੱਸ ਸਾਂਭ ਕੇ ਰੱਖੀਆਂ।
ਹਾਂ ਨਾ, ਬਿਸਕੁਟ ਹੀ ਨੇ ਇਹ। ਚੱਲ ਪੁੱਤ, ਨਹੀਂ ਦਿੰਦੀ, ਨਾ ਦੇਣ ਦੇ ਆਪੇ।
ਖੜ ਜਾ, ਮੈਂ ਲਿਆਉਣਾ ਚਾਬੀ, ਪੁੱਛਦਾ ਇਹਨੂੰ ਕਿੱਥੇ ਪਈ ਐ।
ਚਾਬੀ ਕਿੱਥੇ ਦੇਊਗੀ ਹੁਣ, ਜਦੋਂ ਜਿੰਦਾ ਲਾ ਕੇ ਤਾਂ ਧਰਿਆ ਪਿਆ ਇਹਦਾ। ਹੁਣ ਇਹਨੇ ਕਿਹਾ ਜਾ ਗਿਆ ਨੀ ਮੈਂ ਮਰ ਜਾ। ਤੂੰ ਬਿਸਕੁਟ ਸੰਧਾਰੇ ਆਉਂਦੇ ਨੇ, ਅਗਲਾ ਖਾਣ ਵਾਸਤੇ ਦੇ ਕੇ ਜਾਂਦਾ ਤੇ ਜਿੰਦੇ ਲਾਉਣ ਵਾਸਤੇ ਤਾਂ ਨਹੀਂ ਦੇ ਕੇ ਜਾਂਦਾ ਹੈਗਾ ਵੀ ਜਿੰਦੇ ਲਾ ਕੇ ਧਰ ਦੋ।
ਇੱਥੇ ਹੀ ਪਈ ਐ ਚਾਬੀ ਮੈਨੂੰ ਲੱਗਦਾ, ਖੜ ਜਾ।
ਹੈਂ? ਤੂੰ ਮੈਂ ਕਹਿੰਦੀ ਹਾਂ ਛੱਡ ਪਰੇ ਚਾਬੀ, ਦੇਖ ਲੈ ਲਕੋਤੀ ਕਾਂਸ ਥੱਲੇ।
ਇੱਥੇ ਆਹ ਰੱਖੀ ਬੈਠੀ ਐ, ਲੈ ਲਕੋ ਕੇ ਦੇਖ ਲੈ ਤੂੰ।
ਹੂੰ।
ਚੱਲ ਕੋਈ ਨਾ, ਆਪਾਂ ਖੋਲ ਦਿੰਦੇ ਆ।
ਮੈਂ ਕਹਿੰਦੀ ਛੇੜ ਹੀ ਨਾ ਇਹਦੇ ਬਿਸਕੁਟ, ਛੱਡ ਪਰੇ।
ਉਹ ਦੇ
ਕੱਟ ਲੈਂਦਾ।
ਲੈ, ਜਿੰਦਾ ਲਾਈ ਬੈਠੀ ਐ, ਲੈ ਇਹਨੂੰ ਸਿੱਟ ਪਰਾਂ। ਹੋਰ ਇਹ ਤੂੰ ਕੀ ਕਰਾਉਣਾ? ਮੈਂ ਸਮਝਾਉਣਾ ਕੋਈ ਨਾ ਅੱਜ ਇਹਨੂੰ, ਇਹ ਤਾਂ ਐਂ ਕਰਦੀ ਐ। ਲੈ ਲੈ ਮੈਂ ਖਾ ਲਾ ਇਹ।
ਲੈ ਦੇਖ, ਆ ਤਾਂ ਬਣੀ ਗੱਲ, ਕੋਲੇ ਕੋਈ ਭੈਣ ਭਾਈ ਆ ਜਾਂਦਾ, ਕੋਈ ਹੋਰ ਚੱਕ ਲੈਂਦਾਗਾ।
ਹੋਰ ਹੁਣ ਕੋਈ ਆ ਜਾਂਦਾ ਕੋਈ ਦੱਸ ਨਾਲ ਕੋਈ ਬਰਾਬਰ ਬੈਠ ਜਾਂਦਾ ਆ ਕੇ।
ਤੇ ਮੈਂ ਕਿਹੜਾ ਇਹ ਸਾਰੇ ਜੂਠੇ ਕਰਦੀ ਤੀਗੀ ਵਿੱਚੋਂ।
ਚਾਹ ਵੀ ਠੰਡੀ ਹੋ ਗਈ ਹੁਣ ਤਾਂ ਤੇਰੀ ਤਾਂ।
ਮੈਂ ਤਾਂ ਚਾਹ ਵੀ ਠਰ ਗਈ।
ਚੱਲ ਮੈਂ ਚਾਹ ਲਿਆ ਦਿੰਦਾ।
ਚੱਲ ਕੋਈ ਨਾ, ਚਾਹ ਤਾਂ ਛੱਡ ਪਰਾਂ ਹੈ।
ਉਹ ਚੱਲ ਮੈਂ ਤੱਤੀ ਕਰਕੇ ਲਿਆ ਦੇਣਾ, ਕੋਈ ਨਾ। ਲੈ ਚਾਹ ਲਿਆਵਾਂ ਯਾਰ ਮੈਂ ਗਰਮ ਕਰਕੇ, ਚੰਗਾ ਮੈਂ।
ਲੈ ਮੈਂ ਲਿਆ ਦਿੰਦੀ ਹਾਂ।
ਉਹ ਬਸ ਕੋਈ ਨਾ, ਮੈਂ ਲਿਆਉਣਾ ਚੱਲ।
ਛੱਡ ਦੋ, ਮੈਂ ਲਿਆ ਦਿੰਦੀ ਆ।
ਚੰਗਾ ਲਿਆ। ਹੂੰ।
ਬਾਹਲੀ ਗਰਮੀ ਹੋ ਜਾਂਦੀ ਹੈ ਹਨਾ।
ਆ ਲਿਓ ਮੰਮੀ ਚਾਹ।
ਲੈ ਫੜਾ, ਹੁਣ ਵੀ ਤਾਂ ਲਿਆਈ ਹੋਈ ਹੈਗੀ।
ਹੋਰ ਵੀ ਤੂੰ ਚੱਜ ਨਾਲ ਪਾ ਕੇ ਲਿਆ ਦੇ 10 ਬਿਸਕੁਟ।
ਫਿਰ ਮੈਨੂੰ ਤਾਂ ਐਂ ਸੀਗਾ ਵੀ ਹੌਲੀ ਹੌਲੀ ਖਾ ਲਾਂਗੇ, ਕੋਈ ਨੀ, ਵਾਹਵਾ ਦਿਨ ਚੱਲ ਜਾਣਗੇ।
ਉਹ ਹੌਲੀ ਹੌਲੀ ਨੂੰ ਦੱਸ ਕੀ ਹੁੰਦਾ ਥੋੜੇ ਦਿਨ ਫੇਰ ਉਹੀ ਕਮਲੀਆਂ ਗੱਲਾਂ।
ਹੋਰ
ਬਾਹਰ ਦਿਨ ਨੂੰ ਕਾਮਲੀਆਂ, ਉਹ ਕਾਮਲੀਆਂ ਗੱਲਾਂ ਨੇਗੀਆਂ, ਹੋਰ ਕਢਾਵਾਂਗੇ।
ਇਹਦਾ ਬਿਸਕੁਟ ਆ ਤਾਂ ਫੇਰ ਕਢਾ ਲਾਂਗੇ ਤਾਂ ਆਪਾਂ, ਮੱਠੀਆਂ ਘਰੇ ਬਣ ਜਾਣਗੀਆਂ, ਦੱਸ ਇਹ ਕੋਈ ਵੱਡੀ ਗੱਲ ਹੈ।
ਇਹ ਤਾਂ ਫੇਰ ਖਾਣ ਵਾਸਤੇ ਹੀ ਆ।
ਫਿਰ ਮੈਨੂੰ ਤਾਂ ਹੀ ਸੀਗਾ, ਮੈਂ ਕਿਹਾ ਚੱਲ ਕੋਈ ਨੀ ਵੀ ਹੌਲੀ ਹੌਲੀ ਖਾ ਲਾਂਗੇ। ਮੈਂ ਕਿਹਾ ਹੁਣ ਇਕੱਠੇ ਥੋੜੀ ਖਾਣੇ ਸੀਗੇ ਇੱਕ ਲੱਖ ਹੁਣ।
ਹੌਲੀ ਹੌਲੀ ਖਾ ਲਾਂਗੇ, ਲੈ ਫੇਰ ਉਹੀ ਗੱਲਾਂ ਜਵਾਕਾਂ ਵਾਲੀਆਂ।
ਐਂ ਤਾਂ ਖਾਦੇ ਵੀ ਨਹੀਂ ਆਉਂਦੇ ਇੰਨੇ ਇਕੱਠੇ ਤਾਂ।
ਉਹਨਾਂ ਇਕੱਠੇ ਖਾਦੇ ਕਿਉਂ ਨਹੀਂ ਜਾਂਦੇ ਫਿਰ?
ਹੋਰ।
ਐ ਪਏ ਪਏ ਖਰਾਬ ਨਹੀਂ ਹੋਣਗੇ ਉਹ ਪੀਪੇ ਜਿਹੇ ਪਏ ਪਏ?
ਮਹੀਨਾ ਕਿਹੜਾ ਗਾ, ਸਾਉਣ ਦਾ ਮਹੀਨਾ, ਰੋਜ਼ ਮੀਂਹ ਆ ਜਾਂਦਾ।
ਉਹੀ ਤਾਂ ਗੱਲ ਹੈ, ਇਹ ਸਿੱਲੇ ਜਿਹੇ ਹੋ ਜਾਣਗੇ, ਇਹ ਦੁਬਾਰੇ ਫੇਰ ਨਿਕਲ ਜਾਣਗੇ।
ਇਹ ਤਾਂ ਸਿੱਲੇ ਜਿਹੇ ਹੋ ਜਾਣਗੇ। ਇਹ ਤਾਂ ਹੁਣੀ ਮੈਨੂੰ ਲੱਗਦਾ ਪੋਲੇ ਜਿਹੇ ਹੋਏ ਪਏ ਨੇ।
ਸਮਾਂ ਦੀ ਛੇਤੀ ਛੇਤੀ ਨਿਬੇੜੋ।
ਲੈ ਲੈ, ਲੈ।
ਆ ਦੇ, ਇਹ ਤਾਂ ਟੁੱਟੀ ਵੀ ਜਾਂਦੇ ਆ।
ਉਹਦਾ ਫੁੱਲ ਹੋਰ ਪੋਲੇ ਜਿਹੇ ਹੋਊਗੀ। ਲੈ ਵੇ, ਖਾ ਲਾ ਕਮਲਦੀਪ ਬਿਸਕੁਟ।
ਚੱਲ ਮੈਂ ਖਾ ਲੈਣਾ ਕੋਈ ਨਾ, ਮੈਂ ਚਾਹ ਮੈਂ ਵੀ ਪਾ ਕੇ ਲਿਆਉਣਾਗਾ।
ਹੋਰ ਚਾਹ ਪਾ ਲਿਆ, ਖਾ ਲਾ।
ਹੋਰ ਪਾਉਣਾ।
ਆ ਜਾ, ਤੂੰ ਵੀ ਖਾ ਲਾ, ਤੂੰ ਵੀ ਚਾਹ ਪਾ ਲਿਆ, ਬਹਿ ਜਾ,
ਤੂੰ ਵੀ ਖਾ ਲਾ, ਬਹਿ ਜਾ, ਜਾ ਮੈਂ ਪਾ ਲਾ।
ਬਸ ਮੰਮੀ, ਮੈਂ ਨਹੀਂ ਖਾਂਦੀ ਗੀ।
ਖਾ ਲਾ।
ਕਿਉਂ?
ਖਾ ਲਾ, ਖਾਣ ਵਾਸਤੇ ਹੀ ਨੇਗੇ, ਮਸਾਂ ਕਚੀਰਾ ਕਰਕੇ ਤਾਂ ਬਿਸਕੁਟ ਦਿੱਤੇ ਨੇਗੇ, ਖਾ ਲਾ ਹੁਣ।
ਲੈ ਹੁਣ ਆਕੜ ਗਈ।
ਮੈਂ ਨਹੀਂ ਖਾਂਦੀ।
ਕਿਉਂ? ਤੇਰੀ ਮਰਜ਼ੀ ਆ ਗਈ ਭਾਈ, ਐ ਨੀ ਕਰਦੇ ਹੁੰਦੇ ਕਾਮਲੀਏ, ਕਾਮਲੇ ਨਹੀਂ ਬਣਦੇ ਹੁੰਦੇ।
ਹੋਰ ਉਹ ਤੈਨੂੰ ਤਾਂ ਸਮਝਾਉਣੇ ਆ ਵੀ ਇਹ ਕਿਤੇ ਫੇਰ ਦੁਬਾਰੇ ਨਿਕਲ ਜੂ, ਇਹ ਕੋਈ ਬਾਹਲੀ ਵੱਡੀ ਚੀਜ਼ ਹੈਗੀ।
ਹੈਂ, ਵੱਡੀ ਗੱਲ, ਵੱਡੀ ਚੀਜ਼ ਥੋੜੀ।
ਚੱਲ ਚੰਗਾ ਜੀ, ਮੈਂ ਤੋਂ ਗਲਤੀ ਹੋ ਗਈ, ਅੱਗੇ ਤੋਂ ਨਾ ਕਰੂੰਗੀ, ਅੱਗੇ ਤੋਂ ਵੱਧ ਪਾ ਕੇ ਲਿਆ ਦਿਆ ਕਰੂੰਗੀ।
ਚੱਲ ਕੋਈ ਨਾ, ਐ ਤਾਂ ਧੀਆਂ ਗਲਤੀਆਂ, ਮਾਮਾ ਧੀਆਂ ਦਾ ਕੋਈ ਰੌਲਾ ਨਹੀਂ ਹੁੰਦਾ
ਗਲਤੀ।
ਹੋਰ ਐਂ ਤਾਂ ਚੱਲਦੀ ਰਹਿੰਦਾ।
ਹੈਗਾ, ਚੱਲਦਾ ਹੀ ਰਹਿੰਦਾ ਹੁੰਦਾ ਹੈਗਾ।
ਚੱਲ ਕੋਈ ਨਾ, ਜਾਂ ਪਾ ਲਿਆ ਚਾਹ, ਆਪਾਂ ਵੀ ਪੀ ਲਈਏ, ਚੱਲ ਜਾ।
ਜੇ ਤੂੰ ਮੇਰੀ ਧੀ ਆ, ਤੈਨੂੰ ਮੈਂ ਤਾਂ ਹੀ ਕਹਿਣੀ ਹੈਗੀ ਹੈ, ਹੋਰ ਨੂੰ ਨਹੀਂ ਕਹਿੰਦੀ ਕਿਸੇ ਨੂੰ, ਤੈਨੂੰ ਤਾਂ ਹੀ ਸਮਝਾਉਂਦੀ ਰਹਿੰਦੀ ਹੈਗੀ।
ਹੋਰ
ਹੈਂ, ਗੁੱਸਾ ਨਾ ਕਰਿਆ ਕਰ ਗੱਲਾਂ ਦਾ।
ਚਲ ਠੀਕ ਆ।
ਲੈ ਚਾਹ ਪਾ ਲੈ, ਲੈ ਨਾਲੇ ਮੈਂ ਪੀ ਲੈਣਾ, ਨਾਲੇ ਤੂੰ ਪੀ ਲੈ।
ਜਾਂ ਚਾਹ ਪਾ ਲੈ, ਨਾਲੇ ਆਪਦੀ ਪਾ ਲੈ, ਨਾਲੇ ਕਮਲਦੀਪ ਨੂੰ ਲਿਆ ਦੇ।
ਹੋਰ ਇਕੱਠੇ ਬਹਿ ਕੇ ਪੀ ਲੈਨੇ ਆ ਜਾ।
ਹੋਰ ਹੁਣ ਚੱਲਣ ਦੇ ਇਕੱਠੇ। ਇੱਧਰ ਨੂੰ
ਲੈ।
ਭੂਆ ਘਰ ਜਾਏ ਲੱਭ ਤੇ ਮੇਰਾ।
ਲਓ ਜੀ, ਤੁਸੀਂ ਵੀ ਖਾ ਲਓ ਬਿਸਕੁਟ ਤੇ ਨਾਲੇ ਦੱਸਿਓ ਸਾਨੂੰ ਵੀ ਸਾਡੀ ਵੀਡੀਓ ਕਿਵੇਂ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।